ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਤੇ ਅੱਜ ਆਪਾਂ ਖਬਰ ਦੀ ਖਬਰ ਲਵਾਂਗੇ, ਜਿਹਦੇ ਵਿੱਚ ਕਿ ਭਗਵੰਤ ਸਿੰਘ ਮਾਨ, ਮਤਲਬ ਕਿ ਪੰਜਾਬ ਦੇ ਮੁੱਖ ਮੰਤਰੀ ਸੀ, ਨੇ ਇਹ ਕਿਹਾ ਕਿ ਅਸੀਂ 300 ਜੁਆਇਨਿੰਗ ਲੈਟਰ ਵੰਡ ਦਿੱਤੇ ਨੇ ਤੇ ਪਿਛਲੀਆਂ ਸਰਕਾਰਾਂ ਨੇ ਨੌਜਵਾਨਾਂ ਨੂੰ ਅਣਗੌਲਿਆ ਕੀਤਾ ਹੈ। ਪਰੰਤੂ ਉਹਨਾਂ ਦੇ ਇਸ ਬਿਆਨ ਦੇ ਉੱਤੇ ਮੇਰਾ ਇੱਕ ਸਵਾਲ ਹੈ ਉਹਨਾਂ ਨੂੰ ਕਿ ETT 5994 ਅਤੇ 2364 ਵਾਲਿਆਂ ਨੂੰ ਵੀ ਜੁਆਇਨਿੰਗ ਲੈਟਰ ਦੇ ਦਿਓ। ਤਾਂ ਦੋਸਤੋ, ਪੰਜਾਬ ਦੀ ਭਰਤੀਆਂ ਦੀ ਅੱਜ ਆਪਾਂ ਖਬਰ ਦੀ ਗੱਲ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਖਬਰ ਪੂਰੀ ਦੱਸਾਂ, ਤੁਸੀਂ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਵੀਡੀਓ ਨੂੰ ਸ਼ੇਅਰ ਅਤੇ ਫੇਰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਹੁਤ ਸਾਰੇ ਦੋਸਤ ਮਿੱਤਰ ਵਿੱਚ ਹੀ ਵੀਡੀਓ ਛੱਡ ਕੇ ਸਿੱਧਾ ਕਮੈਂਟ ਕਰਨ ਤੁਰ ਜਾਂਦੇ ਨੇ, ਪਰ ਉਹਨਾਂ ਨੂੰ ਪੂਰੀ ਵੀਡੀਓ ਤੋਂ ਪਤਾ ਨਹੀਂ ਹੁੰਦਾ, ਫਿਰ ਉੱਥੇ ਜਾ ਕੇ ਬਕਵਾਸ ਬੋਲਦੇ ਨੇ ਤੇ ਫਿਰ ਅੱਗੋਂ ਵੀ ਚੰਗਾ ਪ੍ਰਸ਼ਾਦ ਲੈਂਦੇ ਨੇ। ਸੋ ਵੀਡੀਓ ਨੂੰ ਜ਼ਰੂਰ ਪੂਰਾ ਦੇਖ ਲਿਆ ਕਰੋ, ਫਿਰ ਕਮੈਂਟ ਕਰਿਆ ਕਰੋ। ਤਾਂ ਦੇਖੋ ਜੀ, ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਕਿਹਾ ਕਿ ਮੁੱਖ ਮੰਤਰੀ ਵੱਲੋਂ 393 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਸੌਂਪੇ ਗਏ। ਇਹਨਾਂ ਨੇ ਕੀ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅੱਜ ਚੰਡੀਗੜ੍ਹ ਦੇ ਸੈਕਟਰ ਵਿੱਚ ਮਿਊਨਸੀਪਲ ਭਵਨ ਵਿੱਚ 200 ਤੋਂ 293 ਨੌਜਵਾਨਾਂ ਨੂੰ ਵੱਖ-ਵੱਖ ਵਿਭਾਗਾਂ ਦੇ ਨਿਯੁਕਤੀ ਪੱਤਰ ਸੌਂਪੇ ਗਏ। ਮਾਨ ਸਾਹਿਬ ਨੇ ਕਿਹਾ ਕਿ ਆਪ ਸਰਕਾਰ ਵੱਲੋਂ ਪਿਛਲੇ 2.5 ਸਾਲਾਂ ਵਿੱਚ ਲੋਕ ਹਿੱਤ ਦੇ ਮਿਸਾਲੀ ਕੰਮ ਕੀਤੇ ਗਏ ਹਨ, ਜਿਸ ਕਾਰਨ ਲੋਕਾਂ ਦਾ ਸੂਬਾ ਸਰਕਾਰ ਵਿੱਚ ਵਿਸ਼ਵਾਸ ਵਧਿਆ ਹੈ। ਕਿਹੜੇ ਲੋਕਾਂ ਦਾ ਮੈਨੂੰ ਤਾਂ ਨਹੀਂ ਪਤਾ। ਇਸ ਕਾਰਨ ਸੂਬੇ ਭਰ ਦੇ ਮਾਲੀਏ ਵਿੱਚ ਵੀ ਵਾਧਾ ਹੋਇਆ ਹੈ। ਲਓ ਬਈ, ਵੈਸੇ ਤਾਂ ਖਜ਼ਾਨਾ ਖਾਲੀ ਹੈ। ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਨੌਜਵਾਨਾਂ ਨੂੰ ਅਣਗੌਲਿਆ ਕਰ ਦਿੱਤਾ ਹੈ, ਜਿਵੇਂ ਕਿ ਅਸੀਂ ਕਰ ਰਹੇ ਹਾਂ। ਇਸ ਕਰਕੇ ਵੱਡੀ ਗਿਣਤੀ ਵਿੱਚ ਸਰਕਾਰੀ ਅਸਾਮੀਆਂ ਕਾਨੂੰਨੀ ਅੜਿੱਕਿਆਂ ਵਿੱਚ ਅਟਕ ਰਹੀਆਂ ਹਨ, ਪਰ ਆਪ ਸਰਕਾਰ ਨੇ ਮਹੀਨਿਆਂ ਵਿੱਚ ਹੀ 41,374 ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਅਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਨੌਕਰੀਆਂ ਦਿੱਤੀਆਂ ਜਾਣਗੀਆਂ ਸ਼ਾਇਦ। ਸ਼੍ਰੀਮਾਨ ਨੇ ਕਿਹਾ ਹੈ ਕਿ ਸੂਬਾ ਸਰਕਾਰ ਨੇ 2.5 ਸਾਲਾਂ ਦੇ ਦੌਰਾਨ ਪੰਜਾਬ ਵਿੱਚ ਕਈ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਹਨ, ਕਿਉਂਕਿ ਉਹਨਾਂ ਦੀ ਮਿਆਦ ਪੂਰੀ ਹੋ ਚੁੱਕੀ ਸੀ। ਇਹ ਇਹਨਾਂ ਨੇ ਇਸ ਵਿੱਚ ਨਹੀਂ ਦੱਸਿਆ। ਇਹਨਾਂ ਵਿੱਚ ਜ਼ਿਆਦਾਤਰ ਟੋਲ ਪਲਾਜ਼ਿਆਂ ਦੇ ਮਾਲਕਾਂ ਨੇ ਮਿਆਦ ਵਧਾਉਣ ਦੀ ਮੰਗ ਵੀ ਕੀਤੀ ਸੀ, ਜਿਸ ਦੀ ਲੋਕ ਹਿੱਤਾਂ ਕਾਰਨ ਮਿਆਦ ਵਧਾਈ ਨਹੀਂ ਗਈ। ਸੂਬੇ ਵਿੱਚ 30 ਟੋਲ ਪਲਾਜ਼ੇ ਬੰਦ ਹੋਣ ਕਰਕੇ ਪੰਜਾਬ ਦੇ ਲੋਕਾਂ ਦੇ ਰੋਜ਼ਾਨਾ ਦੇ ਤਕਰੀਬਨ, ਸੌਰੀ ਦੋਸਤੋ, ਇੱਥੇ ਵੀਡੀਓ ਸਾਫ਼ ਨਹੀਂ, ਕਿ ਇੰਨੇ ਲੱਖ ਰੁਪਇਆਂ ਦੀ ਬਚਤ ਹੋ ਰਹੀ ਹੈ। ਤਾਂ ਦੋਸਤੋ, ਇਹ ਤਾਂ ਇਹਨਾਂ ਦੀਆਂ ਸੀਗੀਆਂ, ਜਿਵੇਂ ਕਹਿੰਦੇ ਨੇ, ਆਪਣੀਆਂ ਪ੍ਰਾਪਤੀਆਂ ਗਿਣਾਈਆਂ ਗਈਆਂ ਜਿਹੜੀਆਂ ਕਿ ਇਹਨਾਂ ਨੇ ਕੀਤੀਆਂ ਨੇ। ਮੇਰਾ ਉੱਥੇ ਇਹਨਾਂ ਨੂੰ ਇੱਕੋ ਇੱਕ ਸਵਾਲ ਹੈ, 5997 ਵਾਲੇ ਵਿਚਾਰੇ ਕਿੰਨੇ ਦਿਨ ਤੋਂ ਤੁਹਾਡੇ ਸਾਹਮਣੇ ਧਰਨੇ ਲਾ ਕੇ ਬੈਠੇ ਨੇ, ਕੰਪਿਊਟਰ ਅਧਿਆਪਕ ਤੁਹਾਡੇ ਸਾਹਮਣੇ ਧਰਨੇ ਲਾ ਕੇ ਬੈਠੇ ਨੇ, 2364 ਵਾਲਿਆਂ ਨੇ ਕਿੰਨੇ ਧਰਨੇ ਲਾਏ ਨੇ, ਉਸ ਤੋਂ ਬਾਅਦ ETT TET ਕਰਵਾਉਣ ਦੇ ਲਈ ਕਿੰਨੀਆਂ ਯੂਨੀਅਨ ਨੇ ਧਰਨੇ ਲਾ ਲਏ ਨੇ, ਪਰ ਅਸੀਂ ਅਣਗੌਲਿਆ ਕੀਤਾ ਹੈ, ਮਤਲਬ ਕਿ ਆਮ ਆਦਮੀ ਦੀ ਸਰਕਾਰ ਨੇ ਅਣਗੌਲਿਆ ਕੀਤਾ ਹੈ।
ਪਰ ਉੱਥੇ ਤੁਹਾਡੀਆਂ ਇਹ ਪ੍ਰਾਪਤੀਆਂ ਖੂਹ ਖਾਤੇ ਦੇ ਵਿੱਚ ਪੈ ਜਾਂਦੀਆਂ ਨੇ, ਜਦੋਂ ਤੁਸੀਂ ਬੱਚਿਆਂ ਨੂੰ ਰੋਡਾਂ 'ਤੇ ਡਾਂਗਾਂ ਫੇਰਦੇ ਹੋ, ਬਜਾਏ ਉਹਨਾਂ ਨੂੰ ਸਕੂਲਾਂ ਵਿੱਚ ਜਾਂ ਕਿਸੇ ਹੋਰ ਵਿਭਾਗ ਦੀਆਂ ਭਰਤੀਆਂ ਵਿੱਚ ਭਰਤੀਆਂ ਕਰਨ ਦੇ ਬਜਾਏ। ਤਾਂ ਮੇਰੀ ਮਾਨ ਸਰਕਾਰ ਨੂੰ ਇੱਕ ਬੇਨਤੀ ਹੈ, ਜ਼ਰੂਰ ਜਿਹੜੀਆਂ ਭਰਤੀਆਂ ਪੂਰੀਆਂ ਹੋਣ ਦੀ ਕਗਾਰ 'ਤੇ ਨੇ, ਉਹਨਾਂ ਨੂੰ ਪੂਰੀਆਂ ਕਰ ਦਿਓ, ਨਵੀਆਂ ਭਰਤੀਆਂ ਬਾਅਦ ਵਿੱਚ ਲੈ ਆਇਆ ਜੇ, ਕਿਉਂਕਿ ਜੇਕਰ ਨਵੀਆਂ ਭਰਤੀਆਂ ਲੈ ਕੇ ਆਉਣੀਆਂ ਨੇ, ਉਹਦੇ ਵਾਸਤੇ ਵੀ ਸੀਟਾਂ ਚਾਹੀਦੀਆਂ ਨੇ। ਪਹਿਲਾਂ ਪੁਰਾਣੀਆਂ ਤਾਂ ਭਰ ਦਿਓ, ਬੱਚੇ ਹੋਰ ਘੱਟ ਜਾਣਗੇ ਤੁਹਾਡੀਆਂ ਪੋਸਟਾਂ ਦੇ ਲਈ, ਤੁਹਾਡਾ ਹੀ ਫਾਇਦਾ ਇਹਦੇ ਵਿੱਚ। ਤਾਂ ਦੋਸਤੋ, ਜੇਕਰ ਤੁਹਾਡਾ ਕੋਈ ਵਿਚਾਰ ਹੋਵੇ ਇਸ ਵੀਡੀਓ ਦੇ ਪ੍ਰਤੀ, ਪਰ ਜੇਕਰ ਤੁਸੀਂ ਮੈਨੂੰ ਕੁਛ ਕਿਹਾ ਤਾਂ ਮੈਂ ਤੁਹਾਨੂੰ ਪ੍ਰਸ਼ਾਦ ਦੇਵਾਂਗਾ। ਤੁਸੀਂ ਸਿਰਫ ਤੇ ਸਿਰਫ ਉਹਨਾਂ ਨੂੰ ਹੀ ਕਹਿ ਸਕਦੇ ਹੋ, ਠੀਕ ਹੈ ਜੀ? ਤੁਸੀਂ ਸਮਝ ਸਕਦੇ ਹੋ, ਕਿਉਂਕਿ ਆਪਾਂ ਇੱਥੇ ਸਿੱਧਾ ਨਾਮ ਹੀ ਲੈ ਦਿੰਦੇ ਹਾਂ, ਤੁਸੀਂ ਸਰਕਾਰ ਨੂੰ ਕੁਛ ਵੀ ਕਹਿ ਲਓ। ਧੰਨਵਾਦ ਜੀ।